ਰੱਬ ਦਾ ਅਭਿਆਸ ਨਹੀਂ ਜਿਹਨੇ ਕੀਤਾ, ਉਹਨੂੰ ਰੱਬ ਕਦੇ ਕਿਤੋਂ ਵੀ ਨਹੀਂ ਮਿਲਣਾ। ਜੇ ਅਭਿਆਸ ਹੋ ਗਿਆ, ਫਿਰ ਉਹਦੇ ਬਿਨਾਂ ਕੱਖ ਵੀ ਨਹੀਂ। ਬੁੱਲ੍ਹਿਆ ਸ਼ਾਹ ਬਿਨ ਕੱਖ ਨਹੀਂ, ਪਰ ਦੇਖਣ ਵਾਲੀ ਅੱਖ ਨਹੀਂ। ਉਹ ਅੱਖ ਦੇਖਣੀ ਪੈਂਦੀ ਹੈ, ਉਸਤਾਦ ਕੋਲੋਂ ਮਿਲਦੀ ਹੈ ਉਹ। ਉਸੇ ਨੂੰ ਕਿਹਾ ਵੀ ਰੱਬ ਗੁਰੂ ਕੋਲੋਂ ਮਿਲਦਾ ਹੈ। ਅਸੀਂ ਉਹਦਾ ਬਿਰਥ ਪਾਈ ਬੈਠੇ ਵੀ ਗੁਰੂ ਕੋਲੋਂ ਕੋਈ ਹੋਰ ਬੰਦਾ ਰੱਖਿਆ, ਮੇਰਾ ਮਿੱਤਰ ਉਹਦੀ ਗੋਦੀ 'ਚ ਹੈ, ਮੈਂ ਤਾਂ ਰੱਬ ਨੂੰ ਮਿਲਣਾ, ਉਹ ਕਿੱਥੋਂ ਮਿਲਾ ਦੂੰ? ਰੱਬ ਕਿਸੇ ਦਰਜੇ ਦੀ ਵਿਦਿਆ ਹੀ ਹੈ। ਹਰ ਇੱਕ ਜਿਣਸ ਦੇ ਵਿੱਚ ਰੱਬ ਹੈਗਾ, ਸਾਰੇ ਰਮੇ ਹੋਏ ਨੇ, ਜੜ, ਚੇਤਨ, ਸੂਖਮ, ਸਥੂਲ, ਅੱਗ, ਪਾਣੀ, ਸਾਰਿਆਂ ਵਿੱਚ ਹੈ ਉਹ। ਹਰ ਇੱਕ ਵਸਤੂ ਦੇ ਵਿੱਚ ਹੈ। ਉਹਨੂੰ ਅੱਗ ਦਾ ਸੇਕ ਨਹੀਂ, ਪਾਣੀ 'ਚ ਡੁੱਬਦਾ ਨਹੀਂ, ਸ਼ਸਤਰ ਨਾਲ ਕੱਟਿਆ ਨਹੀਂ ਜਾਂਦਾ। ਤਾਕਤ ਹਰ ਇੱਕ ਚੀਜ਼ ਦੇ ਵਿੱਚ ਉਸੇ ਦੀ ਹੈ। ਉਹਦੇ ਬਿਨਾਂ ਕੀੜੀ ਵੀ ਨਹੀਂ ਪੈਰ ਪੱਟ ਸਕਦੀ, ਹਾਥੀ ਵੀ ਨਹੀਂ ਪੱਟ ਸਕਦਾ। ਉਹਦੀ ਸੱਤਾ ਨਾਲ ਹੀ ਤੁਰਦੇ ਨੇ ਉਹ। ਉਸੇ ਦੀ ਸੱਤਾ ਅੱਖ 'ਚ ਆ ਕੇ ਦੇਖ ਰਹੀ ਹੈ, ਨਹੀਂ ਇਹੀ ਅੱਖ ਮਿੱਟੀ ਹੈ ਨਿਰੀ। ਜੇ ਉਹ ਨਾ ਵਿੱਚ ਹੋਵੇ, ਕੁਛ ਨਹੀਂ ਕਰਦੀ ਅੱਖ, ਕਿਸੇ ਨੂੰ ਨਹੀਂ ਦੇਖਦੀ। ਉਸ ਚੀਜ਼ ਨੂੰ ਰੱਬ ਕਿਹਾ ਹੈ। ਅੰਗ ਅੰਗ ਦੇ, ਰੋਮ ਰੋਮ ਦੇ ਵਿੱਚ ਰਮਿਆ ਹੋਇਆ ਉਹ ਹਰ ਦੇ। ਇੱਕ ਥਾਂ ਨਹੀਂ ਹੋਇਆ, ਇੱਕ ਪੈਰ 'ਚ ਕੰਡਾ ਰੱਖੇ, ਉਹੀ ਸੱਤਾ ਜਿਹੜੀ ਦੱਸਦੀ ਹੈ ਮੇਰੇ ਪੈਰ 'ਚ ਕੰਡਾ ਲੱਗਿਆ, ਮੇਰੀ ਅੱਖ 'ਚ ਕਣ ਪੈ ਗਿਆ। ਜਦ ਉਹ ਚਲਾ ਜਾ, ਕੁਛ ਨਹੀਂ ਦੱਸਦਾ ਵੀ ਮੇਰੀ ਅੱਖ ਦੁਖਦੀ ਹੈ ਕਿ ਪੈਰ ਦੁਖਦਾ ਕਿ ਢਿੱਡ ਦੁਖਦਾ।